ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਸੇਵਿੰਗ ਜ਼ਿੰਦਗੀ 'ਚ ਕਰਨੀ ਚਾਹੀਦੀ ਹੈ। ਹਰ ਚੌਥਾ ਬੰਦਾ, ਤੇ ਆਪਾਂ ਬੱਚਿਆਂ ਨੂੰ ਵੀ ਇਹ ਚੀਜ਼ ਸਮਝਾਉਂਦੇ ਆ ਕਿ ਸੇਵਿੰਗ ਕਰਨੀ ਚਾਹੀਦੀ, ਕਰਨੀ ਚਾਹੀਦੀ ਹੈ ਜੀ, ਸੇਵਿੰਗ ਜ਼ਰੂਰ ਕਰਨੀ ਚਾਹੀਦੀ ਹੈ। ਸੇਵ ਕਰਨ ਦਾ ਮਤਲਬ ਕੀ ਹੈ? ਕਿ ਨਜਾਇਜ਼ ਖਰਚਿਆਂ ਤੋਂ ਬਚਿਆ ਜਾਵੇ। ਜੀ ਹਾਂ, ਜਿੱਥੇ ਜ਼ਰੂਰੀ ਹੈ ਉੱਥੇ ਖਰਚਾ ਜ਼ਰੂਰ ਕਰੋ, ਜਿੱਥੇ ਜ਼ਰੂਰੀ ਨਹੀਂ ਹੈ ਉੱਥੇ ਤੇ ਵੈਸੇ ਵੀ ਨਹੀਂ ਕਰਨਾ ਚਾਹੀਦਾ ਸੇਵਿੰਗ, ਭਾਵੇਂ ਹੋਵੇ ਭਾਵੇਂ ਨਾ ਹੋਵੇ, ਹੈ ਨਾ। ਹੁਣ ਗੱਲ ਆਪਾਂ ਕਰਦੇ ਹਾਂ ਲੌਜਿਕ ਦੀ, ਤੇ ਗੱਲ ਆਪਾਂ ਕਰਦੇ ਹਾਂ ਹਰ ਰੋਜ਼ ਤੱਥਾਂ ਦੀ। ਤੱਥ ਮਤਲਬ ਜੋ ਲੌਜਿਕ ਦੇ ਅਨੁਸਾਰ ਉਸਦੇ ਰਿਜ਼ਲਟ ਨਿਕਲਦੇ ਆ, ਤੇ ਉਸਦੇ ਆਪਾਂ ਉਹਨਾਂ ਨੂੰ ਤੱਥ ਵੀ ਦਿੰਦੇ ਹਾਂ ਕਿ ਭਾਈ ਇਸ ਕਰਕੇ ਕਿਹਾ ਇਹ ਗੱਲ। ਹੁਣ ਆਪਾਂ ਇੱਕ ਫੈਮਿਲੀ ਆ, ਫੈਮਿਲੀ ਵਿੱਚ ਡਿਸਕਸ਼ਨ ਤੇ ਬਣਦੀ ਹੈ। ਹਰ ਤਰ੍ਹਾਂ ਨਾਲ ਕੋਈ ਵਿਚਾਰ ਆਉਂਦਾ ਹੈ ਨਾ ਮਨ ਦੇ ਵਿੱਚ, ਤਾਂ ਪਰਿਵਾਰ ਨਾਲ ਡਿਸਕਸ਼ਨ ਕਰਨੀ ਚਾਹੀਦੀ ਹੈ, ਬਿਨਾਂ ਗੁੱਸੇ 'ਚ ਆਏ, ਬਿਨਾਂ ਭੜਕੇ, ਕਿਉਂਕਿ ਮਧਾਣੀ ਪਾਉਣੀ ਆ ਆਪਾਂ ਤੇ। ਮਧਾਣੀ ਦੇ ਨਾਲ ਜੇ ਕੁਛ ਨਿਕਲ ਆਵੇ ਤਾਂ ਬੜੀ ਚੰਗੀ ਗੱਲ ਹੈ, ਜੇ ਨਹੀਂ ਨਿਕਲ ਰਿਹਾ ਤਾਂ ਕਮ ਸੇ ਕਮ ਰਿਸ਼ਤਾ ਖਰਾਬ ਨਹੀਂ ਹੋਣਾ ਚਾਹੀਦਾ, ਹੈ ਨਾ। ਇਹ ਥੋੜ੍ਹਾ ਇੱਕ ਟੁੱਟ ਕੇ ਹੀ ਪਈ ਜਾਣਾ ਹੈ, ਆਪਣੀ ਹੀ ਗੱਲ ਮਨਾਈ ਜਾਣੀ ਹੈ। ਹੁਣ ਬੱਚਿਆਂ ਨੂੰ ਅਸੀਂ ਸਿਖਾਉਂਦੇ ਹਾਂ ਸੇਵਿੰਗ ਕਰੋ, ਸਿਰਫ ਇਸ ਕਰਕੇ ਕਿ ਉਹ ਨਜਾਇਜ਼ ਖਰਚੇ ਨਾ ਕਰਨ। ਪੈਸਾ ਦਿਖ ਰਿਹਾ ਹੈ, ਪੈਸਾ ਆ ਰਿਹਾ ਹੈ, ਹਰ ਕਿਸੇ ਕੋਲ ਕੁਛ ਨਾ ਕੁਛ ਤਰ੍ਹਾਂ ਨਾਲ ਪੈਸਾ, ਹਰ ਕੋਈ ਕੰਮ ਕਰਦਾ ਹੈ, ਕਿਸੇ ਕਿਸੇ ਕੋਲ ਘੱਟ, ਕਿਸੇ ਕੋਲ ਵੱਧ, ਕਿਸੇ ਨਾ ਕਿਸੇ ਤਰੀਕੇ ਆਉਂਦਾ ਹੈ। ਹੁਣ ਗੱਲ ਇਹ ਆ ਕਿ ਬਹੁਤੇ ਲੋਕ ਬਹੁਤੇ ਲੋਕ ਅਤੇ ਬਹੁਤੇ ਬਹੁਤੀਆਂ ਐਡਸ ਤੁਸੀਂ ਦੇਖੋ ਟੀ ਵੀ ਦੇ ਉੱਤੇ, ਦੋ ਚਾਰ ਐਡ 'ਤੇ ਚੱਲਦੀਆਂ ਹੀ ਨੇ ਕਿ ਆਹ ਤੁਹਾਨੂੰ ਇੰਨਾ ਇੰਟਰਸਟ ਦੇ ਰਿਹਾ, ਆਹ ਤੁਹਾਨੂੰ ਇੰਨਾ ਇੰਟਰਸਟ ਦੇ ਰਿਹਾ, ਸੇਵ ਕਰ ਲਓ। ਅਤੇ ਕਈ ਵਾਰੀ ਨਾ ਕੁਛ ਲੋਕਾਂ ਦੀ ਤੁਸੀਂ ਦੇਖਿਓ ਕਾਪੀ ਦੇ ਉੱਤੇ ਅਮਾਊਂਟ ਵਧਣ ਦੇ ਨਾਲ ਨਾਲ ਉਹਨਾਂ ਦੇ ਚਿਹਰੇ ਦੀ ਲੱਗਦਾ ਕਿ ਸਮਾਈਲ ਅਤੇ ਅੱਖਾਂ ਦੀ ਚੌੜਾਈ ਵਧਣੀ ਸ਼ੁਰੂ ਹੋ ਜਾਂਦੀ ਹੈ, ਵਾਹ ਮੇਰੇ ਕੋਲ ਇੰਨੇ ਹੋ ਗਏ, ਮੇਰੇ ਕੋਲ ਇੰਨੇ ਹੋ ਗਏ। ਇੰਨੇ ਓਨੇ ਕੋਈ ਮਾਇਨੇ ਨਹੀਂ ਰੱਖਦੇ। ਅਗਰ ਤੁਸੀਂ ਆਪਣੀਆਂ ਜ਼ਰੂਰਤਾਂ ਪੂਰੀਆਂ ਕਰ ਰਹੇ ਹੋ, ਠੀਕ ਹੈ, ਅਤੇ ਆਪਣੀਆਂ ਜ਼ਰੂਰਤਾਂ ਨੂੰ ਮਾਰ ਕੇ ਉਹ ਪੈਸਾ ਤੁਸੀਂ ਬੈਂਕ ਵਾਲਿਆਂ ਨੂੰ ਦੇ ਰਹੇ ਹੋ, ਉਸ ਨੂੰ ਵਧਾਉਣ ਦੇ ਲਈ ਯਤਨ ਕਰ ਰਹੇ ਹੋ, ਇੰਨੇ ਪਰਸੈਂਟ ਵੱਧ ਰਿਹਾ, ਇੰਨੇ ਪਰਸੈਂਟ ਵੱਧ ਰਿਹਾ, ਮੈਂ ਆਹ ਨਹੀਂ ਕਰਨਾ, ਮੈਂ ਉਹ ਨਹੀਂ ਕਰਨਾ, ਕਿਉਂਕਿ ਮੈਂ ਪੈਸਾ ਵਧਾਉਣਾ, ਤਾਂ ਸਾਡੇ ਤੋਂ ਮਹਾ ਪਾਗਲ ਕੋਈ ਨਹੀਂ ਹੈ। ਕਈ ਵਾਰੀ ਅਸੀਂ ਕੀ ਸੋਚਦੇ ਹਾਂ ਕਿ ਕੋਈ ਨਹੀਂ ਉਮਰ ਪਈ ਹੈ, ਹੁਣ ਸੇਵ ਕਰ ਲਓ ਅਤੇ ਅੱਗੇ ਜਾ ਕੇ ਉਸਨੂੰ ਤੁਸੀਂ ਖਰਚ ਕਰਿਓ, ਬੜਾ ਵਧੀਆ ਲੱਗੇਗਾ ਜਦੋਂ ਤੁਸੀਂ ਸੇਵ ਕੀਤਾ ਹੋਇਆ ਖਰਚੋਗੇ। ਕਿਹੜੀ ਕਿਤਾਬ 'ਚ ਲਿਖਿਆ ਵੀ ਕੱਲ੍ਹ ਕਿਹਨੇ ਦੇਖੀ ਹੈ, ਜਦੋਂ ਅੱਗੇ ਜਾ ਕੇ ਖਰਚੋਗੇ, ਅੱਗਾ ਕਿਹਨੇ ਵੇਖਿਆ? ਜਰਾ ਸੋਚੋ ਜਰਾ ਇਸ ਚੀਜ਼ ਨੂੰ। ਅੱਜ ਤੁਸੀਂ ਆਪਣੇ ਇੱਕ ਮੈਂ ਤੁਹਾਨੂੰ ਐਗਜ਼ਾਮਪਲ ਦਿੰਦੀ ਹਾਂ, ਚਲੋ ਛੱਡੋ ਮਾਰੋ ਗੋਲੀ, ਆਪਾਂ ਤੁਹਾਨੂੰ ਸਮਝਾਉਂਦੇ ਨਹੀਂ ਹਾਂ, ਤੁਹਾਨੂੰ ਐਗਜ਼ਾਮਪਲ ਦਿੰਦੇ ਹਾਂ। ਸਿਰਫ ਅਤੇ ਸਿਰਫ ਸਰਕਾਰ ਦਾ ਫਾਇਦਾ ਹੈ ਤੁਹਾਡੀ ਸੇਵਿੰਗ ਕਰਨ 'ਚ, ਇਹ ਇੱਕ ਸੌ ਇੱਕ ਪਰਸੈਂਟ ਹੈ। ਆਪਾਂ ਸਰਕਾਰ ਨਾਲ ਪੰਗਾ ਕੋਈ ਨਹੀਂ ਲੈਣਾ, ਆਪਾਂ ਤੁਹਾਨੂੰ ਇੱਕ ਇੱਕ ਐਗਜ਼ਾਮਪਲ ਹੀ ਦੇ ਦੇਣੀ ਹੈ। ਕੀ ਹੈ ਕਿ ਜਦੋਂ ਤੁਸੀਂ ਕੋਈ ਸੇਵਿੰਗ ਕਰਦੇ ਹੋ, ਬੈਂਕ ਨੂੰ ਪੈਸਾ ਦਿੰਦੇ ਹੋ, ਬੈਂਕ ਉਸ 'ਤੇ ਇੰਟਰਸਟ ਤੋਂ ਦੁਨੀਆ ਚਲਾਉਂਦਾ, ਜਿਵੇਂ ਚਲਾਉਂਦਾ, ਚਲੋ ਉਹ ਵੀ ਮਾਰੋ ਗੋਲੀ, ਆਪਾਂ ਉਹਦੇ ਤੋਂ ਵੀ ਕੁਛ ਨਹੀਂ ਲੈਣਾ। ਗੱਲ ਇਹ ਆ, ਗੱਲ ਸਿਰਫ ਇੰਨੀ ਆ ਕਿ ਤੁਸੀਂ ਆਪਣੀ ਇੰਸ਼ੋਰੈਂਸ ਕਰਵਾਉਂਦੇ ਹੋ, ਤੁਸੀਂ ਆਪਣੇ ਆਪਣੀ ਕੋਈ ਪੋਲਿਸੀ ਕਰਾਉਂਦੇ ਹੋ, ਸਰਕਾਰ ਨੂੰ ਪੈਸਾ ਦਿੰਦੇ ਹੋ ਕਿ ਅਗਰ ਇਨ ਹੈਪਨਸ ਇੱਦਾਂ ਹੋ ਜਾਂਦਾ ਕੁਛ, ਐਨੀਥਿੰਗ ਕੁਛ ਵੀ ਹੁੰਦਾ ਏ, ਤਾਂ ਸਾਨੂੰ ਸਰਕਾਰ ਸਾਡੀ ਮਦਦ ਕਰੂਗੀ। ਕੀ ਗਰੰਟੀ ਹੈ ਕਿ ਹੋਣਾ ਹੈ? ਕਿਉਂ ਹੋਏਗਾ ਬਈ? ਕਿਉਂ ਅਸੀਂ ਸੋਚੀਏ ਕਿ ਸਾਡੇ ਨਾਲ ਇਹ ਚੀਜ਼ ਹੋ ਸਕਦੀ ਆ? ਹੁਣ ਤੁਸੀਂ ਇੱਕ ਹੋਰ ਐਗਜ਼ਾਮਪਲ ਸੁਣੋ।
ਇੱਕ ਐਗਜ਼ਾਮਪਲ ਤਾਂ ਵੈਸੇ ਪਹਿਲੀ ਹੋਈ ਆ, ਆਪਾਂ ਤਾਂ ਪਹਿਲਾਂ ਗੱਲ ਹੀ ਕਰ ਬੈਠੇ। ਗੱਲ ਇਹ ਆ ਕਿ ਕਿਸੇ ਨੂੰ ਕਿਸੇ ਨੇ ਸਮਝਾਇਆ ਕਿ ਅੱਜ ਤੂੰ ਇੱਕ ਚਾਲੀ ਪੰਜਾਹ ਲੱਖ ਦੀ ਗੱਡੀ ਲੈ ਲਈ। ਕਹਿੰਦੇ ਅੱਛਾ। ਕਹਿੰਦਾ ਗੱਡੀ ਨੇ ਪੁਰਾਣੀ ਹੋ ਜਾਣਾ। ਕਹਿੰਦਾ ਹਾਂ। ਕਹਿੰਦਾ ਚਾਲੀ ਪੰਜਾਹ ਲੱਖ ਰੁਪਈਆ ਤਾਂ ਗਿਆ ਨਾ ਤੇਰਾ ਖੂਹ 'ਚ, ਤੂੰ ਕਿਸ਼ਤਾਂ ਦਿੰਦਾ ਹੀ ਉਹ ਹੋ ਗਿਆ। ਕਹਿੰਦਾ ਜੇ ਤੂੰ ਕਿਤੇ ਚੱਲਦੀ ਗੱਡੀ ਲੈ ਲੈਂਦਾ, ਉਹੀ ਤੇਰਾ ਵੀਹ ਲੱਖ ਬਚ ਜਾਣਾ ਸੀ ਅਤੇ ਤੈਨੂੰ ਇੱਕ ਗੱਡੀ ਓ ਹੀ ਲੈਣੀ ਸੀ, ਗੱਡੀ ਤੇਰੀ। ਉਹਨੂੰ ਗੱਲ ਕਰਨ ਵਾਲੇ ਨੇ ਦੇਖੋ ਸਮਝਦਾਰੀ, ਅਤੇ ਦੂਜੇ ਦੇ ਦਿਮਾਗ 'ਚ ਪਈ ਵੀ ਇਹ ਚੀਜ਼। ਕੀ ਕਹਿੰਦਾ? ਕਹਿੰਦਾ ਕਿ ਤੁਸੀਂ ਉਹ ਗੱਡੀ ਤੁਸੀਂ ਸੈਕਿੰਡ ਹੈਂਡ ਲਈ, ਵੀਹ ਲੱਖ ਰੁਪਈਆ ਤੁਹਾਡਾ ਉਹਦੇ 'ਚੋਂ ਬਚ ਗਿਆ, ਉਹਦੇ 'ਚੋਂ ਤੁਸੀਂ ਥੋੜ੍ਹੀਆਂ ਬਹੁਤੀਆਂ ਕਿਸ਼ਤਾਂ ਕਰਾਈਆਂ, ਕਿਸ਼ਤਾਂ ਛੇਤੀ ਪੂਰੀਆਂ ਹੋ ਗਈਆਂ ਅਤੇ ਗੱਡੀ ਤੁਹਾਡੇ ਕੋਲ ਵੀ ਰਹੀ। ਉਹਦੀ ਗੱਲ ਸਹੀ ਸੀ। ਹੁਣ ਇਹਦਾ ਲੋਜਿਕ ਸੁਣੋ। ਜਦੋਂ ਪੈਸਾ ਵੱਧਦਾ ਏ, ਜਦੋਂ ਪੈਸਾ ਵੱਧ ਰਿਹਾ ਤਾਂ ਉਹ ਚੀਜ਼ਾਂ ਦਾ ਰੇਟ ਵੀ ਵੱਧਦੇ ਆ। ਜੇ ਅੱਜ ਤੁਸੀਂ ਗੱਡੀ ਵੀਹ ਲੱਖ ਦੀ ਲਈ ਆ ਤਾਂ ਚਾਰ ਸਾਲ ਚਲਾਓਗੇ ਤਾਂ ਜਿਹੜੀ ਤੁਸੀਂ ਚਾਲੀ ਦੀ ਲੈ ਰਹੇ ਸੀ ਨਾ, ਉਸ ਟਾਈਮ 'ਤੇ ਪੰਜਾਹ ਜਾਂ ਸੱਠ ਦੀ ਹੋ ਗਈ ਹੋਣੀ ਆ, ਜਦੋਂ ਤੁਸੀਂ ਚਾਰ ਸਾਲ ਬਾਅਦ ਉਸਦਾ ਰੇਟ ਦੇਖੋਗੇ। ਅਸੀਂ ਇਹ ਕਿਉਂ ਨਹੀਂ ਸੋਚਿਆ ਕਿ ਜੇ ਅਸੀਂ ਉਹ ਨਵੀਂ ਗੱਡੀ ਚਾਲੀ ਦੀ ਲੈਂਦੇ ਅਤੇ ਜਦੋਂ ਚਾਰ ਸਾਲ ਬਾਅਦ ਉਹ ਚੀਜ਼ ਵੇਚਦੇ ਤਾਂ ਜਿਹੜਾ ਅਸੀਂ ਵੀਹ ਦਿੱਤਾ ਸੀ ਉਹ ਸਾਨੂੰ ਤੀਹ ਵੀ ਮਿਲ ਸਕਦਾ ਸੀ? ਨਹੀਂ ਸੋਚਿਆ। ਅਸੀਂ ਥੋੜ੍ਹਾ ਹੀ ਸੋਚਣਾ ਹੈ, ਇਹ ਸਾਡੀ ਸੋਚ ਥੋੜ੍ਹਾ ਹੀ ਹੈ। ਅਸੀਂ ਤਾਂ ਦੂਜੇ ਦੀ ਸੋਚ ਮੁਤਾਬਕ ਚੱਲਦੇ ਹਾਂ। ਅਸੀਂ ਤਾਂ ਕਦੇ ਸੋਚਣਾ ਹੀ ਨਹੀਂ ਕਿ ਅੱਜ ਜਿਹੜਾ ਪੈਸੇ ਦਾ ਰੇਟ ਵੱਧ ਰਿਹਾ, ਉਹ ਚੀਜ਼ਾਂ ਦਾ ਰੇਟ ਵੀ ਤਾਂ ਵੱਧ ਰਿਹਾ। ਹੁਣ ਮੰਨ ਲਓ ਕਿ ਕਿਸੇ ਨੇ, ਕਿਸੇ ਕੋਲ ਪੈਸਾ ਹੈ, ਹੈ ਨਾ, ਠੀਕ ਹੈ, ਪੈਸਾ ਹੈ, ਉਹ ਤਾਂ ਵੈਸੇ ਦੇਖਿਆ ਜਾਵੇ ਤਾਂ ਕਾਗਜ਼ ਆ, ਜ਼ਰੂਰਤਾਂ ਲਈ ਹੋਈ ਹੈ। ਅਸੀਂ ਕੀ ਕੀਤਾ, ਪੈਸੇ ਨੂੰ ਵਧਾਉਣ ਦੇ ਚੱਕਰ ਦੇ ਵਿੱਚ ਆਪਣੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ, ਬਸ ਥੋੜ੍ਹੀਆਂ ਬਹੁਤੀਆਂ, ਅਤੇ ਮਨ ਨੂੰ ਮਾਰਿਆ। ਹੁਣ ਮੰਨ ਲਓ ਕਿ ਤੁਸੀਂ, ਹੁਣ ਤੁਸੀਂ ਆਪ ਹੀ ਸੋਚੋ, ਮੰਨ ਲਓ ਤੁਸੀਂ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ ਜਾਂ ਸ਼ੌਂਕ ਹੈ ਤੁਹਾਡੀ, ਤੁਹਾਡੀ ਵਾਈਫ ਨੂੰ ਜਾਂ ਤੁਹਾ ਤੁਹਾਨੂੰ ਆਪ ਨੂੰ ਇਹ ਸ਼ੌਂਕ ਹੈ, ਆਪਾਂ ਲੇਡੀਜ਼ ਹਾਂ, ਆਪਾਂ ਨੂੰ ਬਹੁਤ ਸ਼ੌਂਕ ਨੇ, ਹੈ ਨਾ। ਮੰਨ ਲਓ ਸੋਨੇ ਦਾ ਸ਼ੌਂਕ ਹੈ, ਤੁਸੀਂ ਕੋਈ ਚੀਜ਼ ਲਈ ਗੋਲਡ ਦੀ, ਹੈ ਨਾ, ਤੁਸੀਂ ਕੋਈ ਚੀਜ਼ ਲਈ ਅਤੇ ਇੱਕ ਸ਼ੌਂਕ ਪੂਰਾ ਕਰ ਲਿਆ, ਓਕੇ। ਇੱਕ ਮੈਂ ਤੁਹਾਨੂੰ ਗੱਲ ਦੱਸਾਂ, ਸਿਆਣੇ ਕਹਿੰਦੇ ਆ ਕਿ ਪ੍ਰੋਪਰਟੀ, ਪੈਸਾ, ਪ੍ਰੋਪਰਟੀ ਅਤੇ ਗੋਲਡ, ਮਤਲਬ ਸੋਨਾ ਅਤੇ ਜ਼ਮੀਨ ਹਮੇਸ਼ਾ ਔਖੇ ਹੋ ਕੇ ਬਣਦੀ ਆ। ਘਰ ਮਕਾਨ ਹਮੇਸ਼ਾ ਔਖੇ ਹੋ ਕੇ ਬਣਦਾ, ਕੋਈ ਚੀਜ਼ ਸੌਖਿਆਂ ਅੱਜ ਤੱਕ ਨਾ ਬਣੀ ਆ। ਇੱਕ ਵਾਰ ਤਾਂ ਬੰਦਾ ਅਨਬੈਲੈਂਸ ਹੋ ਹੀ ਜਾਂਦਾ। ਤਾਂ ਕੀ ਹੋਇਆ, ਮੰਨ ਲਓ ਤੁਸੀਂ ਝੁਮਕੇ ਲਏ, ਮੰਨ ਲਓ ਤੁਸੀਂ ਚੇਨ ਲਈ, ਮੰਨ ਲਓ ਤੁਸੀਂ ਸੈੱਟ ਲਿਆ, ਤੁਸੀਂ ਉਹ ਸੈੱਟ ਮੰਨ ਲਓ ਕਿ ਲਿਆ ਚਾਰ ਲੱਖ ਦਾ, ਦੋ ਲੱਖ ਦਾ, ਇੱਕ ਲੱਖ ਦਾ, ਕਿੰਨੇ ਦਾ ਵੀ ਲੈ ਲਿਆ, ਔਖੇ ਹੋ ਗਏ, ਲੈ ਦਸ ਲੱਖ ਰੁਪਈਆ ਲਾ ਤਾ, ਬੈਂਕ 'ਚ ਰੱਖਦੇ ਤਾਂ ਵੱਧ ਜਾਣਾ ਸੀ, ਹੁਣ ਨੂੰ ਸਵਾ ਲੱਖ, ਡੇਢ ਲੱਖ ਹੋ ਜਾਣਾ ਸੀ। ਇਹ ਕਿਉਂ ਨਹੀਂ ਸੋਚਿਆ ਜੇ ਪੈਸਾ ਵਧਣਾ ਸੀ, ਇੰਟਰਸਟ ਵਧਣਾ ਸੀ, ਤਾਂ ਉਹ ਸੋਨਾ ਵੀ ਤਾਂ ਵੱਧ ਸਕਦਾ, ਜਿਹੜਾ ਅਸੀਂ ਪ੍ਰੋਪਰਟੀ 'ਚ ਇਨਵੈਸਟ ਕੀਤਾ ਉਹ ਵੀ ਤਾਂ ਵੱਧ ਸਕਦਾ। ਪਰ ਨਹੀਂ, ਸੇਵਿੰਗ ਕਰਨਾ ਹਰ, ਮੈਂ ਇੱਕ ਵਾਰ ਰਾਸ਼ੀਆਂ ਸੁਣਦੀ ਪਈ ਕਿਸੇ ਦੀਆਂ, ਹੁਣ ਤੇ ਮੈਂ ਕੀ ਸੁਣਨੀਆਂ, ਹੁਣ ਤੇ ਮੈਨੂੰ ਲੋਜਿਕ ਆ ਗਿਆ, ਬੜੀ ਦੇਰ ਦੀ ਗੱਲ ਅਤੇ ਕਿਸੇ ਦੀ ਰਾਸ਼ੀ ਸੁਣ ਰਹੀ ਮੈਂ ਬੈਠੀ, ਬੱਚੇ ਛੋਟੇ, ਤਾਂ ਉਹ ਕਹਿ ਰਿਹਾ ਸੇਵਿੰਗ ਵੱਲ ਜਾਓ, ਸੇਵਿੰਗ ਕਰਨੀ ਗ੍ਰਹਿਾਂ ਨੂੰ ਸ਼ੁਭ ਕਰਨਾ ਹੁੰਦਾ ਹੈ। ਕਿਉਂ ਬਈ?
ਕਿੱਥੇ ਲਿਖਿਆ? ਬਿਲਕੁਲ ਨਹੀਂ ਲਿਖਿਆ। ਹਰ ਗ੍ਰਹਿ ਤੇ ਤੁਹਾਨੂੰ ਇਹੀ ਸਿਖਾਉਂਦੇ ਆ, ਹਰ ਪਲੈਨਟ ਦਾ ਇਹ ਐਗਜ਼ਾਮਪਲ ਹੈ ਕਿ ਕੱਲ੍ਹ ਨਹੀਂ, ਅੱਜ 'ਚ ਬਲੀਵ ਕਰੋ, ਅੱਜ 'ਚ ਵਿਸ਼ਵਾਸ ਕਰੋ। ਸ਼ਨੀ ਨੂੰ ਜੱਜ ਦਾ ਕਾਰਕ ਮੰਨਿਆ ਜਾਂਦਾ, ਸੂਰਜ ਆਉਂਦਾ ਸਵੇਰੇ, ਸ਼ਾਮ ਨੂੰ ਚਲਾ ਜਾਂਦਾ। ਮੰਗਲ ਸਾਡੀ ਹਿੰਮਤ ਹੈ, ਕਦੇ ਹੁੰਦੀ ਹੈ ਤੇ ਕਦੇ ਨਹੀਂ ਹੁੰਦੀ। ਚੰਦਰ ਸਾਡਾ ਮਨ ਹੈ, ਕਿਤੇ ਖੜਦਾ ਤੇ ਕਿਤੇ ਨਹੀਂ ਖੜਦਾ। ਬੁੱਧ ਦਿਮਾਗ ਦਾ ਕਾਰਕ ਹੈ, ਗਿਰਗਟ ਹੈ, ਦਿਮਾਗ ਤੇ ਹਮੇਸ਼ਾ ਹੀ ਕਦੇ ਕੁਛ ਪਲੈਨਿੰਗ ਕਰਦਾ ਰਹਿੰਦਾ, ਕਦੇ ਕੁਛ ਕਰਦਾ ਰਹਿੰਦਾ। ਤੇ ਫਿਰ ਤੁਸੀਂ ਦੱਸੋ ਇਹ ਕਿਹੜੇ ਗ੍ਰਹਿ ਦੇ ਉੱਤੇ ਲਿਖਿਆ ਹੈ ਕਿ ਸੇਵਿੰਗ ਕਰਨ ਨਾਲ ਗ੍ਰਹਿ ਸ਼ੁਭ ਹੁੰਦੇ ਆ? ਐਵੇਂ ਹੀ ਅੱਜ ਮੈਨੂੰ ਜਦੋਂ ਮੈਂ ਉਸ ਤੋਂ ਬਾਅਦ ਐਸਟ੍ਰੋਲੋਜੀ ਕਰਨ ਲੱਗੀ, ਫਿਰ ਮੈਂ ਕਿਹਾ ਲੈ ਦੱਸ, ਉਹ ਪਤਾ ਨਹੀਂ ਕਿਹੜੀ ਕਿਤਾਬ ਚੋਂ ਪੜ੍ਹ ਕੇ ਕਹਿ ਰਹੇ ਸੀ। ਅਸਲ ਦੇ ਵਿੱਚ ਕੀ ਆ ਕਿ ਕੁਛ ਸੇਵ ਕਰੋ, ਆਉਣ ਵਾਲੇ ਕੱਲ੍ਹ ਦੇ ਲਈ ਕੁਛ ਬਚਾ ਕੇ ਰੱਖੋ, ਕੁਛ ਇਹ ਕਰੋ, ਇਹ ਠੀਕ ਹੈ, ਇਹ ਗੱਲਾਂ ਠੀਕ ਨੇ, ਆਪਾਂ ਇਹਨੂੰ ਇਹਨੂੰ ਨਕਾਰਾ ਨਹੀਂ ਕਰਦੇ। ਪਰ ਆਉਣ ਵਾਲੇ ਕੱਲ੍ਹ ਲਈ ਖੁਸ਼ੀਆਂ ਦੇ ਨਾਲ ਨਾਲ ਆਪਣੀ ਚੀਜ਼ ਨੂੰ ਸੇਵ ਕਰੋ। ਜਦੋਂ ਤੁਹਾਨੂੰ ਲੱਗੇ ਕਿ ਇੰਨਾ ਏ, ਇੰਨੇ ਮਤਲਬ ਮੰਨ ਲਓ ਕਿ ਪੰਜਾਹ ਹਜ਼ਾਰ ਮਹੀਨੇ ਦਾ ਆ ਰਿਹਾ, ਇੱਕ ਲੱਖ ਆ ਰਿਹਾ, ਸਾਡਾ ਖਰਚਾ ਜੋ ਹੈ ਤਕਰੀਬਨ ਅਸੀਂ ਸੱਠ ਸੱਤਰ ਹਜ਼ਾਰ 'ਚ ਕਰ ਰਹੇ ਹਾਂ ਅਤੇ ਥੋੜ੍ਹਾ ਬਹੁਤਾ ਸੇਵ ਹੋ ਰਿਹਾ ਹੈ, ਐਟੋਮੈਟਿਕਲੀ ਹੋ ਰਿਹਾ। ਅਤੇ ਇੱਕ ਵਾਰ ਕੀ ਹੋਇਆ ਸੀ, ਉਹ ਸਾਰਾ ਹੀ ਖਰਚ ਕੇ ਕੋਈ ਚੀਜ਼ ਲੈ ਲਈ ਅਤੇ ਉਸ ਤੋਂ ਬਾਅਦ ਕਰਮਾਂ 'ਚ ਹੋਏਗਾ ਫੇਰ ਹੋ ਜਾਏਗਾ। ਕਿਉਂ ਔਖੇ ਕਰਨਾ ਹੈ ਆਪਣੇ ਆਪ ਨੂੰ, ਆਪਣੇ ਨਿਆਣਿਆਂ ਨੂੰ, ਅਤੇ ਸਾਰੇ ਟੱਬਰ ਦੀ ਜਾਨ ਸੁੱਕਣੇ ਪਾ ਦਿੰਦੇ ਆ ਕਈ ਵਾਰੀ ਕਿ ਨਹੀਂ ਭਾਈ ਚੀਜ਼ ਨਹੀਂ ਲੈਣੀ, ਪੈਸਾ ਹਿੱਲ ਜੇਗਾ। ਬਹੁਤ ਲੋਕ ਇੱਦਾਂ ਦੇ ਆਉਂਦੇ ਆ, ਕਹਿੰਦੇ ਪੈਸਾ ਹੈਗਾ, ਹਰ ਚੀਜ਼ ਆਉਂਦੀ ਵੀ ਹੈ, ਪਰ ਨਾ ਚੰਗਾ ਖਾਣਾ ਹੈ, ਨਾ ਚੰਗਾ ਪਾਉਣਾ ਹੈ, ਬਸ ਬਚਾ ਲਓ, ਬਚਾ ਲਓ, ਬਚਾ ਲਓ, ਪ੍ਰੋਪਰਟੀ ਲੈ ਲਓ। ਬੈਂਕਾਂ 'ਚ ਪਏ ਰਹਿ ਜਾਣੇ ਆ, ਪ੍ਰੋਪਰਟੀ ਵੀ ਇੱਥੇ ਰਹਿ ਜਾਣੀ। ਜਦੋਂ ਬੱਚਾ ਪੈਦਾ ਹੁੰਦਾ ਹੈ ਨਾ, ਉਦੋਂ ਤੋਂ ਹੀ ਹਰ ਕਿਸੇ ਦੇ ਦਿਮਾਗ 'ਚ ਇਹ ਚੀਜ਼ ਹੁੰਦੀ ਹੈ, ਕੋਈ ਭਾਵੇਂ ਕਵੇ ਨਾ ਕਵੇ, ਮਾਂ ਪਿਓ ਨੂੰ ਵੀ ਪਤਾ, ਸਭ ਨੂੰ ਪਤਾ, ਜਿਹੜੀ ਚੀਜ਼ ਪੈਦਾ ਹੋਈ ਉਹ ਇੱਕ ਦਿਨ ਜਾਣੀ ਹੈ, ਇੱਕ ਦਿਨ ਜਾਣੀ ਹੈ। ਅਤੇ ਹਰ ਚੀਜ਼ ਲਈ ਇਹ ਸੋਚਿਆ ਜਾਵੇ ਨਾ, ਅਤੇ ਕਿਉਂ ਉਹਨੂੰ ਸੇਵ ਕਰੀ ਜਾਂਦੇ ਹਾਂ ਫਿਰ ਅਸੀਂ ਕਿ ਪੈਸਾ ਸੇਵ। ਪੈਸਾ ਸਾਡੀਆਂ ਜ਼ਰੂਰਤਾਂ ਲਈ ਹੈ, ਪੈਸਾ ਸਾਡੀਆਂ ਖੁਸ਼ੀਆਂ ਲਈ ਹੈ, ਪੈਸਾ ਮਿਹਨਤ ਆਪਣੇ ਹੱਡ ਤੋੜ ਕੇ ਅਸੀਂ ਇਸ ਕਰਕੇ ਕਮਾਉਂਦੇ ਹਾਂ ਤਾਂ ਕਿ ਥੋੜ੍ਹਾ ਜਿਹਾ ਆਪਣੇ ਆਪ ਨੂੰ ਸੁੱਖ ਅਤੇ ਆਪਣੀ ਮਨ ਨੂੰ ਥੋੜ੍ਹਾ ਸ਼ਾਂਤ ਕਰ ਸਕੀਏ। ਆਹ ਸ਼ੌਂਕ ਸੀ, ਲੈ ਪੂਰਾ ਕਰ ਲਿਆ, ਆਹ ਪਾ ਲਿਆ, ਆਹ ਹੰਢਾ ਲਿਆ, ਆਹ ਲੈ ਲਿਆ, ਆਹ ਚੱਲ ਪਿਆ, ਠੀਕ ਹੈ, ਕੁਝ ਨਹੀਂ ਨਾਲ ਜਾਣਾ, ਸਰੀਰ ਨੇ ਵੀ ਨਹੀਂ ਜਾਣਾ, ਫਿਰ ਵੀ ਅਸੀਂ ਸਾਂਭਦੇ ਹਾਂ ਨਾ। ਜਦੋਂ ਪਰੇਸ਼ਾਨੀ ਹੁੰਦੀ ਹੈ ਨਾ, ਪਰੇਸ਼ਾਨੀ ਕਾਹਦੀ? ਸਰੀਰ ਦੀ, ਉਦੋਂ ਸਾਰੀਆਂ ਪਰੇਸ਼ਾਨੀਆਂ ਪਰੇ ਹੋ ਜਾਂਦੀਆਂ। ਕਦੀ ਕਿਸੇ ਬਿਮਾਰ ਤੋਂ ਪੁੱਛੋ ਕੀ ਪਰੇਸ਼ਾਨੀ, ਉਹ ਕਹਿੰਦਾ ਕੋਈ ਪਰੇਸ਼ਾਨੀ ਨਹੀਂ, ਬਸ ਆਹ ਠੀਕ ਹੋ ਜੇ। ਇੱਕ ਤੰਦਰੁਸਤ ਤੋਂ ਪੁੱਛੋ, ਉਹਨੇ ਪੰਜਾਹ ਪਰੇਸ਼ਾਨੀਆਂ ਦੱਸ ਦੇਣੀਆਂ ਨੇ, ਉਹਨੂੰ ਦੁਨੀਆਂਦਾਰੀ ਦੀਆਂ ਪਰੇਸ਼ਾਨੀਆਂ ਦਿਖਦੀਆਂ ਨੇ। ਅਤੇ ਜਦੋਂ ਸਰੀਰ ਠੀਕ ਨਹੀਂ ਹੈ ਨਾ, ਤਾਂ ਸਿਰਫ ਅਤੇ ਸਿਰਫ ਸਰੀਰ ਦੀ ਪਰੇਸ਼ਾਨੀ ਦਿਖਦੀ ਹੈ। ਇਹ ਸੱਚਾਈ ਹੈ, ਕਦੇ ਅਜਮਾ ਕੇ ਦੇਖਿਓ। ਚਲੋ ਰੱਬ ਕਰੇ ਸਾਰੇ ਠੀਕ ਠਾਕ ਰਵੋ। ਅਤੇ ਪੰਜ ਮਾਰਚ ਵੀਹ ਸੌ ਪੱਚੀ ਦਿਨ ਬੁੱਧਵਾਰ ਦਾ, ਤਿਥੀ ਦੀ ਗੱਲ ਕਰੀਏ ਤਾਂ ਛਠੀ ਤਿਥੀ ਹੈ ਅੱਜ, ਔਰ ਛਠੀ ਤਿਥੀ ਤੇ ਤਕਰੀਬਨ ਦੇਖਿਆ ਜਾਵੇ ਤਾਂ ਅੱਜ ਚੰਦਰਮਾ ਦੀ ਗੱਲ ਕਰਾਂਗੇ ਆਪਾਂ। ਕ੍ਰਿਤਿਕਾ ਨਕਸ਼ਤਰ ਚੱਲ ਰਿਹਾ ਔਰ ਗ੍ਰਹਿਾਂ ਦੇ ਮੁਤਾਬਕ ਕ੍ਰਿਤਿਕਾ ਨਕਸ਼ਤਰ ਜੋ ਹੈ ਪੰਜ ਮਾਰਚ ਵੀਹ ਸੌ ਪੱਚੀ ਦਿਨ ਬੁੱਧਵਾਰ ਵਾਲੇ ਦਿਨ ਜੋ ਚੰਦਰਮਾ ਸੂਰਜ ਦੇ ਨਕਸ਼ਤਰ 'ਚ ਹੈ। ਹਾਂ, ਕ੍ਰਿਤਿਕਾ ਨਕਸ਼ਤਰ ਸੂਰਜ ਦਾ ਨਕਸ਼ਤਰ ਹੈ ਅਤੇ ਅੱਜ ਬੁੱਧਵਾਰ ਵਾਲੇ ਦਿਨ ਸਵੇਰੇ ਅੱਠ ਵੱਜ ਕੇ ਤੇਰਾਂ ਮਿੰਟ ਤੇ ਕਿਹਦੇ 'ਚ ਜਾਣਾ ਚੰਦਰਮਾ ਨੇ? ਬ੍ਰਿਖ ਰਾਸ਼ੀ 'ਚ, ਉੱਚ ਦਾ ਹੋ ਜਾਣਾ ਚੰਦਰਮਾ, ਓਕੇ ਆ। ਤੇ ਨਾਲ ਜੇ ਗੱਲ ਕਰੀਏ ਆਪਾਂ ਬਾਰਾਂ ਵਜੇ ਤੋਂ ਲੈ ਕੇ ਡੇਢ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਇਹ ਵੀ ਆਪਾਂ ਤੁਹਾਨੂੰ ਦੱਸਦੇ ਰਹਿੰਦੇ ਹਾਂ ਹਰ ਰੋਜ਼ ਰਾਹੂ ਕਾਲ ਦਾ ਟਾਈਮ ਦੱਸਣਾ ਵੀ ਚਾਹੀਦਾ ਜੀ, ਕਿਉਂਕਿ ਕਈ ਵਾਰੀ ਕੁਝ ਚੀਜ਼ਾਂ ਅਸੀਂ ਸਮੇਂ ਮੁਤਾਬਕ ਸੋਚ ਸਮਝ ਕੇ ਕੀਤੀਆਂ ਜਾਣ ਤਾਂ ਸਮਾਂ ਤੇ ਕਿਸਮਤ ਸਾਨੂੰ ਸਾਥ ਦੇ ਜਾਂਦੇ ਆ, ਤਾਂ ਸਮੇਂ ਨੂੰ ਜ਼ਰੂਰ ਜਾਂਚ ਲੈਣਾ ਚਾਹੀਦਾ। ਗੁਰੂ ਚੰਦਰ ਦਾ ਗੱਜ ਕੇਸਰੀ ਯੋਗ ਬਣ ਰਿਹਾ ਜੀ, ਉੱਚ ਦਾ ਚੰਦਰਮਾ ਸੂਰਜ ਦੇ ਨਕਸ਼ਤਰ 'ਚ ਕੀ ਪ੍ਰਭਾਵ ਪਏਗਾ ਜਾਣਦੇ ਹਾਂ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ। ਮੇਸ਼ ਰਾਸ਼ੀ ਦੇ ਲਈ ਗੁਰੂ ਚੰਦਰ ਦੂਸਰੇ ਸਥਾਨ ਵਿੱਚ ਵਧੀਆ, ਧਨ ਲਈ, ਕੰਮ ਲਈ, ਬਿਜ਼ਨਸ ਲਈ ਅੱਛਾ। ਸੂਰਜ ਦਾ ਨਕਸ਼ਤਰ ਕੌਨਫੀਡੈਂਸ ਵਧਾ ਕੇ ਰੱਖੇਗਾ। ਪ੍ਰੇਮ ਸੰਬੰਧਾਂ ਲਈ ਤੇ ਕਈ ਨਵੇਂ ਸੌਦੇ ਲਈ ਸਿਤਾਰੇ ਚੰਗੇ ਚੱਲਦੇ ਪਏ ਆ। ਗ੍ਰਹਿ ਵਧੀਆ ਨੇ, ਹਰ ਕੰਮ ਲਈ ਵਧੀਆ। ਬਸ ਸਵੇਰੇ ਦੁੱਧ 'ਚ ਕੇਸਰ ਪਾ ਕੇ ਪੀ ਲਓ ਜਾਂ ਕੇਸਰ ਮੱਥੇ ਤੇ ਲਾ ਲਓ। ਦੂਜੇ ਬੈਠਾ ਬ੍ਰਹਿਸਪਤ ਚੰਗਾ ਫਲ ਦੇ ਜਾਏਗਾ। ਟੌਰਸ ਯਾਨੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਨੂੰ ਆਪਣੀ ਸਿਹਤ ਪ੍ਰਤੀ ਥੋੜ੍ਹੀਆਂ ਚਿੰਤਾਵਾਂ ਕੱਲ੍ਹ ਵੀ ਸੀ ਤੇ ਥੋੜ੍ਹੀਆਂ ਜਿਹੀਆਂ ਅੱਜ ਸਵੇਰੇ ਅੱਠ ਵੱਜ ਕੇ ਤੇਰਾਂ ਮਿੰਟ ਤੋਂ ਬਾਅਦ ਵੱਧ ਜਾਣਗੀਆਂ। ਨਜ਼ਲਾ ਜ਼ੁਕਾਮ ਛਿੱਕਾਂ ਤੋਂ ਬਚੋ, ਸੈਰ ਕਰੋ। ਆਪਣੇ ਸਿਤਾਰਿਆਂ ਨੂੰ ਹੋਰ ਸ਼ੁਭ ਕਰਨ ਲਈ ਬਜ਼ੁਰਗਾਂ ਦੇ ਪੈਰੀਂ ਹੱਥ ਲਗਾ ਕੇ ਬ੍ਰਹਿਸਪਤ ਨੂੰ ਕਾਇਮ ਕਰਕੇ ਦਿਨ ਦੀ ਸ਼ੁਰੂਆਤ ਕੀਤੀ, ਸ਼ੁਭ ਫਲ ਦੇਵੇਗੀ। ਜੈਮਿਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਦੇ ਲਈ ਸੂਰਜ ਦਾ ਨਕਸ਼ਤਰ ਮਿੱਤਰ ਹੈ, ਹਿੰਮਤ ਕੰਮਕਾਰ ਬਣਿਆ ਰਹੇਗਾ ਤੁਹਾਡਾ। ਭੈਣ ਭਾਈ ਨਾਲ ਸੰਬੰਧਾਂ 'ਚ ਸੁਧਾਰ ਲਈ ਯਤਨ ਜ਼ਰੂਰ ਕਰਨੇ ਚਾਹੀਦੇ ਆ। ਕੁਛ ਮਨ ਮੁਟਾਵ ਹੋ ਗਿਆ ਤਾਂ ਕੋਈ ਗੱਲ ਨਹੀਂ, ਮਿੱਟੀ ਪਾਓ, ਅੱਗੇ ਵਧੋ। ਮੰਗਲ ਨੂੰ ਸ਼ੁਭ ਕਰਨ ਲਈ ਮੁਨੱਕੇ ਦਾ ਸੇਵਨ ਕਰੋ। ਕੈਂਸਰ ਕਰਕ ਰਾਸ਼ੀ ਵਾਲਿਆਂ ਦੀ ਲੱਤ ਬਾਂਹ 'ਚ ਦਰਦ ਰਹਿ ਸਕਦਾ ਹੈ, ਆਪਣਾ ਵਾਹਨ ਬਹੁਤ ਧਿਆਨ ਨਾਲ ਚਲਾਉਣਾ ਹੈ। ਉੱਚ ਦਾ ਚੰਦਰਮਾ ਤੁਹਾਨੂੰ ਕੌਨਫੀਡੈਂਸ ਦੇਵੇਗਾ, ਧਨ ਦੇਵੇਗਾ, ਪਰ ਤੇਜ਼ੀ ਤੇ ਜਲਦਬਾਜ਼ੀ ਹੀ ਨੁਕਸਾਨ ਕਰਾਏਗੀ। ਬਾਕੀ ਸਿਤਾਰੇ ਚੰਗੇ ਨੇ। ਸਿਹਤ ਦੇ ਪ੍ਰਤੀ ਸ਼ੁਭ ਅਸਰ ਲੈਣ ਦੇ ਲਈ ਅੱਜ ਬੁੱਧਵਾਰ ਵਾਲੇ ਦਿਨ ਥੋੜ੍ਹੇ ਜਿਹੇ ਚੌਲ ਲਓ, ਇੱਕ ਚਮਚਾ ਹਲਦੀ ਪਾਓ ਤੇ ਉਹਨੂੰ ਜਲ ਪ੍ਰਵਾਹ ਕਰ ਦਿਓ। ਲਿਓ ਸਿੰਘ ਰਾਸ਼ੀ। ਸਿੰਘ ਰਾਸ਼ੀ ਦੇ ਲਈ ਥੋੜ੍ਹੇ ਆਪਾਂ ਹਰ ਰੋਜ਼ ਦੱਸ ਰਹੇ ਹਾਂ, ਸਿਤਾਰੇ ਸਿਹਤ ਲਈ ਸਤਰਕ ਰਹਿਣ ਵਾਲੇ ਆ। ਹਰ ਤਰ੍ਹਾਂ ਦੀ ਪਰੇਸ਼ਾਨੀ ਨੂੰ ਹਲਕੇ 'ਚ ਨਹੀਂ ਲੈਣਾ, ਥੋੜ੍ਹਾ ਜਿਹਾ ਕੌਨਫੀਡੈਂਸ ਨਾਲ ਚੱਲਣਾ ਹੈ ਕਿ ਠੀਕ ਹੋ ਜਾਏਗਾ, ਹੋ ਜਾਣਾ ਹੈ, ਵਧੀਆ ਹੈ। ਚੜ੍ਹਦੇ ਸੂਰਜ ਦੇ ਦਰਸ਼ਨ ਕਰਨੇ ਆ, ਗਾਇਤਰੀ ਮੰਤਰ ਸੁਣਨਾ ਹੈ। ਵਰਗੋ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਕਿਸੇ ਪੇਪਰ ਵਰਕ ਨੂੰ ਲੈ ਕੇ ਕੋਈ ਪਰੇਸ਼ਾਨੀ ਆ ਰਹੀ ਹੋਵੇ ਤਾਂ ਖੁੱਲ੍ਹ ਕੇ ਗੱਲ ਆਪਣੇ ਵਕੀਲ ਨਾਲ ਜਾਂ ਕਿਸੇ ਨਾਲ ਕਰ ਲੈਣੀ ਚਾਹੀਦੀ ਆ, ਜਾਂ ਕਿਸੇ ਦੀ ਕਹੀ ਹੋਈ ਗੱਲ ਤੁਹਾਨੂੰ ਚੁੱਭ ਰਹੀ ਆ ਤਾਂ ਉਹ ਵੀ ਵਧੀਆ। ਧਾਰਮਿਕ ਸੋਚ ਰਹੇਗੀ, ਧਾਰਮਿਕ ਸਥਾਨ ਤੇ ਮੱਥਾ ਟੇਕਣ ਦਾ ਮਨ ਬਣੇਗਾ। ਸਿਤਾਰੇ ਚੰਗੇ ਆ। ਮਾਨਸਿਕ ਕਲਪਾਹਟ ਤੋਂ ਬਚਣ ਦੇ ਲਈ ਥੋੜ੍ਹੀ ਮੈਡੀਟੇਸ਼ਨ ਕਰ ਲਵੋ। ਲਿਬਰਾ ਤੁਲਾ ਰਾਸ਼ੀ। ਸਿਤਾਰੇ ਥੋੜ੍ਹੇ ਉਲਝੇਵੇਂ ਵਾਲੇ ਆ। ਸਰਕਾਰੀ ਤੌਰ ਤੇ ਕੋਈ ਚਿੱਠੀ ਨੋਟਿਸ ਮਿਲ ਸਕਦਾ, ਕਿਸੇ ਤਰ੍ਹਾਂ ਦਾ ਇਨਲੀਗਲ ਕੰਮ ਤੁਹਾਨੂੰ ਨਹੀਂ ਕਰਨਾ ਚਾਹੀਦਾ। ਗੁਰੂ ਚੰਦਰ ਅੱਠਵੇਂ ਸਥਾਨ ਵਿੱਚ ਹੋਣ ਕਰਕੇ ਕੀ ਕਰਨਾ ਤੁਸੀਂ? ਪੀਲਾ ਰੰਗ ਪਾਉਣਾ ਹੈ, ਰਸੋਈ 'ਚ ਬੈਠ ਕੇ ਖਾਣਾ ਖਾਣਾ ਹੈ ਤੇ ਰਾਤ ਨੂੰ ਦੁੱਧ ਦਾ ਸੇਵਨ ਨਹੀਂ ਕਰਨਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ। ਉੱਚ ਦਾ ਚੰਦਰਮਾ ਸੱਤਵੇਂ ਸਥਾਨ ਵਿੱਚ ਬ੍ਰਹਿਸਪਤ ਦੇ ਨਾਲ ਤੇ ਨਾਲ ਸੂਰਜ ਦਾ ਨਕਸ਼ਤਰ, ਦੋਨੋਂ ਹੀ ਮਿੱਤਰ। ਦਿਨ ਵਧੀਆ ਜਾਏਗਾ। ਕਿਤੇ ਕੱਪੜਾ ਖਰੀਦਣ, ਕਿਤੇ ਮਾਰਕੀਟ 'ਚ ਘੁੰਮਣ ਫਿਰਨ ਦਾ ਮਨ ਹੈ, ਕੋਈ ਮੂਵੀ ਦੇਖਣ ਦਾ ਮਨ ਹੈ ਤਾਂ ਜ਼ਰੂਰ ਦੇਖੋ। ਚਾਂਦੀ ਦੇ ਗਲਾਸ 'ਚ ਪਾਣੀ ਪੀਵੋ। ਸਿਤਾਰਿਆਂ ਨੂੰ ਹੋਰ ਸ਼ੁਭ ਕਰਨ ਦੇ ਲਈ ਆਪਣੀ ਬਾਣੀ 'ਚ ਮਿਠਾਸ ਰੱਖ ਲਓ, ਠੀਕ ਹੈ। ਸੈਜੀਟੇਰੀਅਸ ਧਨੂ ਰਾਸ਼ੀ ਦੇ ਲਈ ਹਾਜ਼ਮੇ ਦੀ ਪ੍ਰੋਬਲਮ, ਲੀਵਰ ਕਿਡਨੀ ਦੀ ਪ੍ਰੋਬਲਮ ਥੋੜ੍ਹੀ ਪਰੇਸ਼ਾਨ ਕਰੇਗੀ, ਥੋੜ੍ਹਾ ਪੇਟ ਸੰਬੰਧੀ ਗੈਸ ਵਗੈਰਾ ਵੀ ਤੰਗ ਕਰ ਸਕਦੀ ਹੈ, ਪਰ ਕੋਈ ਨਹੀਂ, ਨਕਸ਼ਤਰ ਮਿੱਤਰ ਹੈ, ਤਾਂ ਇਹਦੇ ਲਈ ਤੁਸੀਂ ਜੋ ਵੀ ਚੀਜ਼ਾਂ ਆਪਣੀ ਸਿਹਤ ਨੂੰ ਸਹੀ ਕਰਨ ਲਈ ਹਿੰਮਤ ਨਾਲ ਕਰੋਗੇ, ਉਹਨਾਂ ਦਾ ਫਲ ਤੁਹਾਨੂੰ ਬਿਲਕੁਲ ਸ਼ੁਭ ਮਿਲਣ ਵਾਲਾ ਹੈ। ਛੇਵੇਂ ਚੰਦਰ ਹੈ, ਤਾਂ ਕੀ ਕਰਨਾ ਤੁਸੀਂ? ਚੱਲਦੇ ਪਾਣੀ 'ਚ ਚੌਲ ਜਲ ਪ੍ਰਵਾਹ ਕਰ ਦੇਣੇ ਆ। ਅਗਲੀ ਰਾਸ਼ੀ ਕੈਪਰੀਕੌਨ ਯਾਨੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਦੀ ਸੋਚ ਅੱਛੀ ਹੈ, ਬੱਚਿਆਂ ਦੇ ਨਾਲ ਤੁਹਾਡੇ ਸੰਬੰਧ ਅੱਛੇ ਹੋ ਜਾਣੇ ਆ, ਕੰਮਕਾਰ ਦੀ ਸਥਿਤੀ ਅੱਛੀ ਰਹੇਗੀ, ਪਰ ਧਨ ਪੂਰੀ ਤਰ੍ਹਾਂ ਨਾਲ ਮਿਹਨਤ ਮੁਤਾਬਕ ਨਹੀਂ ਮਿਲੇਗਾ ਜਦੋਂ ਤੱਕ ਸੂਰਜ ਦੂਸਰੇ ਸਥਾਨ ਵਿੱਚ ਬਿਰਾਜਮਾਨ ਹੈ, ਠੀਕ ਹੈ। ਘਰੇਲੂ ਸੰਬੰਧਾਂ 'ਚ ਸੁਧਾਰ ਲਈ ਯਤਨ ਕਰੋ, ਜੀਵਨ ਸਾਥੀ ਨਾਲ ਬਹਿਸਬਾਜ਼ੀ ਨੁਕਸਾਨ ਕਰਵਾ ਦੇਗੀ। ਅਕਿਊਰਸ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਨਜ਼ਰਾਂ ਤੋਂ ਬਚਣਾ ਚਾਹੀਦਾ ਹੈ। ਸੂਰਜ ਦਾ ਨਕਸ਼ਤਰ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਕਿਤੇ ਕਿਤੇ ਸਾਈਨ ਤੁਹਾਨੂੰ ਨੁਕਸਾਨ ਨਾ ਕਰਾ ਜਾਣ, ਤਾਂ ਬਹੁਤ ਹੀ ਜ਼ਿਆਦਾ ਸਤਰਕ ਰਹਿ ਕੇ ਚੱਲੋ। ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ ਮੱਥੇ ਤੇ ਦੁੱਧ ਲਾਣਾ ਤੇ ਚੱਲਦੇ ਪਾਣੀ ਵਿੱਚ ਥੋੜ੍ਹੀ ਜਿਹੀ ਰਿਉੜੀਆਂ ਜੇ ਮਿਲ ਜਾਣ ਤਾਂ ਉਹ ਜਲ ਪ੍ਰਵਾਹ ਕਰ ਦਿਓ, ਨਹੀਂ ਤਾਂ ਇੱਕ ਦੁੱਧ ਦਾ ਪੈਕੇਟ ਲੈ ਕੇ ਧਾਰਮਿਕ ਸਥਾਨ ਤੇ ਰੱਖੋ। ਪਾਈਸਿਸ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਸਿਤਾਰਿਆਂ ਦੇ ਹਿਸਾਬ ਨਾਲ ਅੱਜ ਯਾਤਰਾ ਕਰਨੀ ਪੈ ਸਕਦੀ ਹੈ, ਕਿਤੇ ਨੇੜੇ ਤੇੜੇ ਜਾ ਸਕਦੇ ਹੋ ਤੁਸੀਂ ਘੁੰਮਣ ਫਿਰਨ, ਕੰਮ ਦਾ ਆਰਡਰ ਕੋਈ ਬਾਹਰੋਂ ਆ ਸਕਦਾ ਹੈ, ਤਾਂ ਵਧੀਆ ਨੇ ਸਿਤਾਰੇ। ਸ਼ੁੱਕਰ ਪਰਸਨੈਲਿਟੀ ਨੂੰ ਤੇ ਅੱਛੀ ਕਰ ਹੀ ਰਿਹਾ ਹੈ, ਪਰ ਰਾਹੂ ਜੋ ਹੈ, ਬੁੱਧ ਰਾਹੂ ਦੀ ਯੁਤੀ ਥੋੜ੍ਹਾ ਪਾਰਾ ਵਧਾ ਰਹੀ ਹੈ, ਗੁੱਸਾ ਵਧਾ ਰਹੀ ਹੈ, ਆਪਾਂ ਤੁਹਾਨੂੰ ਦੱਸਿਆ ਸੀ, ਤਾਂ ਉਹਦੇ ਤੇ ਥੋੜ੍ਹਾ ਜਿਹਾ ਕੰਟਰੋਲ ਰੱਖੋ। ਪੀਲਾ ਰੰਗ ਪਾਓ। ਬ੍ਰਹਿਸਪਤ ਚੰਦਰ ਤੁਹਾਡੇ ਲਗਨ ਦਾ ਮਾਲਕ ਹੈ, ਚੰਦਰ ਨਾਲ ਬਿਰਾਜਮਾਨ ਹੈ, ਚੰਦਰ ਤੁਹਾਡੇ ਜੋ ਹੈ ਸੋਚ ਦਾ ਮਾਲਕ ਹੈ, ਤਾਂ ਆਪਣੀ ਸੋਚ ਨੂੰ, ਆਪਣੀ ਪੋਜ਼ੀਟਿਵ ਸਕਾਰਾਤਮਕ ਸੋਚ ਨੂੰ ਜ਼ਿਆਦਾ ਬੜਾਵਾ ਦੇ ਕੇ ਹਿੰਮਤ ਕਰਕੇ ਹਰ ਕੰਮ ਵਿੱਚ, ਭਾਵੇਂ ਵਿਦਿਆਰਥੀ ਹੋ ਤੁਸੀਂ, ਤਾਂ ਪੇਪਰ ਤਾਂ ਹੀ ਵਧੀਆ ਹੋਣਾ, ਮੈਂ ਕਰ ਸਕਦਾ, ਮੇਰਾ ਹੋ ਜਾਣਾ ਤਾਂ ਹੀ ਅੱਛਾ, ਠੀਕ ਹੈ। ਇਹ ਸੀ ਜੀ ਕਿ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਗ੍ਰਹਿ ਮੁਤਾਬਕ ਕਿੱਦਾਂ ਚੱਲ ਕੇ ਆਪਾਂ ਐਨਰਜੀ ਨੂੰ ਬਹੁਤ ਅੱਛਾ ਕਰ ਸਕਦੇ ਹਾਂ। ਵਾਸਤੂ ਮੁਤਾਬਕ ਵੀ ਆਪਾਂ ਤੁਹਾਨੂੰ ਛੋਟੇ ਛੋਟੇ ਟਿਪ ਦੱਸਦੇ ਰਹਿੰਦੇ ਹਾਂ ਕਿ ਕਿੱਦਾਂ ਵਸਤੂਆਂ ਦਾ ਸਹੀ ਜਗ੍ਹਾ ਤੇ ਹੋਣ ਦੇ ਨਾਲ ਚੀਜ਼ਾਂ ਦੀ ਐਨਰਜੀ ਨੂੰ ਸ਼ੁਭ ਮਿਲਦਾ। ਅੱਜ ਕੱਲ੍ਹ ਬੱਚਿਆਂ ਦੇ ਪੇਪਰ ਚੱਲ ਰਹੇ ਆ, ਬੜੀ ਟੈਨਸ਼ਨ ਪੇਰੈਂਟਸ ਨੂੰ ਵੀ ਹੋਈ ਪਈ ਹੈ। ਕੇਲੇ ਜ਼ਰੂਰ ਮੰਦਰ ਰੱਖਣੇ ਆ ਤੁਸੀਂ। ਗੁਰੂ ਚੰਦਰ ਦਾ ਗੱਜ ਕੇਸਰੀ ਯੋਗ ਹੈ। ਅੱਜ ਬੱਚਿਆਂ ਨੂੰ ਦੁੱਧ ਵਿੱਚ ਹਲਕਾ ਜਿਹਾ ਕੇਸਰ ਜਾਂ ਹਲਦੀ ਮਿਲਾ ਕੇ ਜ਼ਰੂਰ ਪਿਲਾਓ, ਜਿਸ ਨਾਲ ਕਾਫੀ ਸ਼ੁਭ ਫਲ ਮਿਲਦੇ ਆ। ਅਗਰ ਬੱਚੇ ਨੂੰ ਲੱਗ ਰਿਹਾ ਕਿ ਮੇਰੇ ਪੇਪਰ ਸਹੀ ਨਹੀਂ ਹੋ, ਤੇ ਪ੍ਰੈਸ਼ਰ ਪਾਉਣ ਦੀ ਬਜਾਏ ਹਰ ਰੋਜ਼ ਉਹਦੇ ਮੱਥਾ ਜੀਭ ਧੁੰਨੀ ਤੇ ਕੇਸਰ ਲਗਾਉਣਾ ਸ਼ੁਰੂ ਕਰ ਦਿਓ। ਮੇਰੇ ਕੋਲ ਇੱਕ ਬੱਚਾ ਆਇਆ, ਉਹਦੇ ਪੇਪਰ ਇੱਕ ਅੱਧ ਵਧੀਆ ਨਹੀਂ ਹੋਇਆ ਜੀ, ਬਸ ਸੁਣ ਉਹ ਨਹੀਂ ਹੋਇਆ ਵਧੀਆ ਤੇ ਫਿਰ ਕੀ ਹੋਇਆ, ਅਗਲੇ ਵਧੀਆ ਹੋ ਜਾਣਗੇ। ਬਸ ਉਹਦੇ ਲਈ ਤਿਆਰੀ ਕਰਨ ਦੇ ਲਈ ਬੱਚਿਆਂ ਨੂੰ ਦੁੱਧ 'ਚ ਕੇਸਰ ਪਾ ਕੇ ਪਿਲਾਉਣਾ ਤੇ ਮੱਥਾ ਜੀਭ ਧੁੰਨੀ ਤੇ ਕੇਸਰ ਲਗਾਉਣਾ ਜ਼ਰੂਰੀ ਹੈ। ਰਾਤ ਨੂੰ ਪਾਣੀ ਸਿਰਹਾਣੇ ਰੱਖ ਕੇ ਇਸੇ ਗਮਲੇ ਬੂਟੇ 'ਚ ਪਾਉਣਾ, ਠੀਕ ਹੈ, ਤਾਂ ਅੱਛੀ ਐਨਰਜੀ ਆਉਂਦੀ ਰਹੇਗੀ। ਇਹ ਸੀ ਆਪਣਾ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ, ਤੇ ਹੁਣ ਸਮਾਂ ਇਜਾਜ਼ਤ ਦਾ। ਸਤਿ ਸ਼੍ਰੀ ਅਕਾਲ।